ਜਿਵੇਂ ਆਪਾਂ ਪਹਿਲੇ ਕੁਐਸਚਨ 'ਚ ਵੀ ਗੱਲ ਕੀਤੀ ਸੀ ਵੀ ਆਪਣਾ ਜਦੋਂ ਨਾਮ ਨਾਲ ਜੁੜਦੇ ਹਾਂ, ਅਸੀਂ ਤੁਰਦੇ ਹਾਂ ਤੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਪੈਰ ਨਹੀਂ ਥੱਲੇ ਲੱਗਦੇ, ਕਿਉਂਕਿ ਨਾਮ ਸਾਨੂੰ ਗ੍ਰੈਵਿਟੀ ਤੋਂ ਉੱਪਰ ਖਿੱਚ ਸਕਦਾ, ਲਿਜਾ ਸਕਦਾ, ਜਿੱਥੇ ਮਰਜ਼ੀ ਅਸੀਂ ਜਾ ਸਕਦੇ ਹਾਂ ਜੀ, ਕੋਈ ਦੂਜੀ ਰਾਏ ਨਹੀਂ। ਕਿਉਂਕਿ ਸਿੱਧਾਂ ਦੀ ਉਦਾਹਰਨ ਆਪਣੇ ਕੋਲੇ ਗੁਰੂ ਮਹਾਰਾਜ ਕਹਿੰਦੇ, ਉੱਡਣਾ ਜਾਣੇ ਸਿੱਧ ਨਾ ਹੋਈ। ਉਹ ਕਹਿੰਦੇ ਸੀ ਵੀ ਜਿਹੜਾ ਉੱਡਣ ਨਹੀਂ ਜਾਣਦਾ ਤਾਂ ਉਹਨੂੰ ਤਾਂ ਸਿੱਧ ਹੀ ਨਹੀਂ ਸੀ ਸਮਝਦੇ। ਇਸ ਕਰਕੇ ਗੁਰੂ ਪਿਆਰਿਓ, ਆਪਾਂ ਇਹ ਸਭ ਨਾਟਕ ਚੇਟਕ ਨੇ ਜਿੱਥੇ ਸਾਡੇ ਮਨ ਨੂੰ ਫਸਾਉਣ ਵਾਸਤੇ ਕਾਲ ਖੇਡ ਖੇਡਦਾ। ਠੀਕ ਹੈ, ਇਹਦੇ ਵਾਸਤੇ ਮਿਹਨਤ ਕਰਨੀ ਪੈਂਦੀ ਬਹੁਤ, ਕੋਈ ਸੌਖਾ ਨਹੀਂਗਾ ਵੀ ਐਵੇਂ ਕਹਿ ਦਈਏ ਗੱਲਾਂ ਨਾਲ ਹੋ ਜਾਂਦਾ। ਲੇਕਿਨ ਆਪਾਂ ਨੂੰ ਮਹਾਰਾਜ ਦਸਵੇਂ ਪਾਤਸ਼ਾਹ ਨੇ ਬਹੁਤ ਵੱਡਾ ਸਾਡੇ ਤੇ ਅਹਿਸਾਨ ਕਰਤਾ, ਜਿਹੜਾ ਸਾਨੂੰ ਗੁਰਬਾਣੀ ਗੁਰੂ ਦੇ ਲੜ ਲਾਤਾ, ਭੇਦ ਦੇ ਰਹੇ ਨੇ ਮਹਾਰਾਜ ਸੱਚੇ ਪਾਤਸ਼ਾਹ, ਪੁੱਤ ਪਹਿਲਾਂ ਤੁਸੀਂ ਉਸ ਮਕਸਦ ਨੂੰ ਪੂਰਾ ਕਰੋ ਜਿਸ ਵਾਸਤੇ ਆਏ ਹੋ। ਤੇ ਫਿਰ ਮਹਾਰਾਜ ਨੇ ਕਿਹਾ ਵੀ ਤੁਸੀਂ ਇਹੋ ਜਿਹੀ ਕੋਈ ਕਲਾ ਨਾ ਖੇਡ ਕੇ ਦਿਖਾਇਓ ਜਿਹਦੇ ਨਾਲ ਤੁਹਾਨੂੰ ਦਰਗਾਹ ਦੇ ਵਿੱਚ ਹਾਰ ਨਾ ਪਵੇ, ਜਿਸ ਨੂੰ ਮਹਾਰਾਜ ਕਹਿੰਦੇ ਵੀ ਐਸੀ ਕਲਾ ਨਾ ਖੇਡੀਏ ਜੇ ਦਰਗਹਿ ਗਿਆ ਹਾਰੀਏ। ਜੇ ਤੁਹਾਡੇ ਕੋਲੇ ਕਲਾ ਹੈ, ਕਹਿੰਦੇ ਕਿਤੇ ਕੋਈ ਐਮਰਜੈਂਸੀ ਹੈ, ਤੁਸੀਂ ਉਹਨੂੰ ਆਪਦੀ ਵਾਸਤੇ ਵਰਤ ਸਕਦੇ ਹੋ, ਲੇਕਿਨ ਇਹ ਨਹੀਂ ਡਰਾਮੇ ਦੇ ਰੂਪ ਵਿੱਚ ਤੁਸੀਂ ਉਹਨੂੰ ਨਹੀਂ ਪੇਸ਼ ਕਰ ਸਕਦੇ ਜਾਂ ਆਪਦੀ ਵਡਿਆਈ ਵਾਸਤੇ ਉਹਨੂੰ ਤੁਸੀਂ ਪੇਸ਼ ਨਹੀਂ ਕਰ ਸਕਦੇ। ਇਹਦੇ ਨਾਲ ਫਿਰ ਸਾਡਾ ਮਨ ਜਿਹੜਾ ਹੈ ਇਸ ਲੋਕ ਨਾਲ ਜੁੜ ਜਾਂਦਾ ਹੈ।